ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ। ਅੱਜ ਆਏ ਜੀ ਆਪਾਂ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ। ਜੇ ਮੈਂ ਗੱਲ ਕਰਾਂ ਨਗਾਂ ਦੀ, 8-9 ਨਗ ਆਏ ਆ ਜੀ ਅੱਜ ਕੋਟਕਪੂਰਾ ਮੰਡੀ ਦੇ ਵਿੱਚ, 8-9 ਨਗ ਆਏ ਆ ਕਿਸਾਨ ਭਰਾਵੋ। ਬਾਕੀ ਵੇਹਨੇ ਅੱਜ ਕੀ ਰੇਟ ਆਂਦਾ। ਤਰੀਕ ਹੋ ਗਈ ਆ 30 ਦਸੰਬਰ, 30 ਦਸੰਬਰ ਤਰੀਕ ਹੋ ਗਈ ਅੱਜ, 30 ਤਰੀਕ ਹੋ ਗਈ ਆ ਬਈ। 30 ਤਰੀਕ ਨੂੰ ਵੇਹਨੇ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੂੜੀ ਦਾ ਕੀ ਰੇਟ ਆਂਦਾ। ਲਾਈਵ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੇਹਨੇ ਆ ਬਈ ਕੀ ਹਿਸਾਬ ਕਿਤਾਬ ਬਣੂ, ਕੀ ਮਾਹੌਲ ਬਣੂਗਾ। ਲਾਈਵ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸ਼ੇਅਰ ਨਹੀਂ ਕਰਦੇ ਕਿਸਾਨ ਭਰਾ ਤਾਂ ਗੱਲ ਨਹੀਂ ਬਣਦੀ। ਜੇ ਬਾਈ ਸ਼ੇਅਰ ਕਰੋਗੇ ਤਾਂ ਹੀ ਗੱਲ ਬਣਨੀ ਆ। ਬਾਕੀ ਬਈ ਵੇਹਨੇ ਅੱਜ ਕੀ ਮਾਹੌਲ ਬਣਦਾ। ਲਓ ਬਾਈ, ਆ ਜਾਓ। ਬਾਕੀ ਬਾਈ ਤੇ
ਲੈ ਵੀ ਆ ਬੰਦਾ ਦੋ ਦੋ ਫੋਨ ਲਈ ਫਿਰਦਾ ਤੇ ਕਹਿੰਦਾ ਨਾ ਵੀ ਉਹ ਮੈਂ ਸ਼ਾਰਟ ਵੀਡੀਓ ਨਾਲ ਨਾਲ ਪਾਉਣਗਾ ਕਹਿੰਦਾ।
ਹਾਂ ਬਾਈ, ਤੇ ਲਾਈਕ ਸ਼ੇਅਰ ਕਮੈਂਟ ਬਾਈ ਜਰੂਰ ਕਰ ਦਿਓ। ਤੇ ਇੱਧਰ ਮੁੰਡਾ ਚੱਕ ਲਿਆ, ਕਹਿੰਦਾ ਅੱਜ ਭਕਾਵਾਂਗੇ ਇਹਨੂੰ। ਤੇ ਹੋਰ ਤੇ ਬਈ ਬਾਕੀ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ।
ਕੇਵਲ ਕਿੱਥੇ ਆ?
ਦਿੱਲੀ। ਲਓ ਵੀ ਬਾਕੀ ਵੇਹਣੇ ਆ ਜਾਓ ਕੀ ਮਾਹੌਲ ਬਣਦਾ ਤੇ ਕੀ ਮਾਹੌਲ ਨਹੀਂ ਬਣਦਾ ਗਾ ਕੋਟਕਪੂਰਾ ਦੀ ਮੰਡੀ ਦੇ ਵਿੱਚ। ਤੇ ਪਹਿਲੇ ਨਗ ਤੋਂ ਵੀ ਵੇਹਣੇ ਬੋਲੀ ਸ਼ੁਰੂ ਹੋਊਗੀ।
ਕੀ ਅੱਜ ਚੱਲ ਚਲਾ ਕੰਮ। ਮੈਂ ਹੀ ਬੋਲ ਦਿੰਦਾ ਕੋਈ।
ਲਓ ਬਈ, ਹੋ ਆਉਂਦਾ ਬਾਈ ਕੇਵਲ। ਲਓ ਬਈ ਅੱਜ ਨਗ ਤੇ ਨਗ ਤੁਰੇ ਆਉਂਦੇ ਆ। ਬਾਕੀ ਵੀ ਵੇਹਣੇ ਆ ਕੀ ਮਾਹੌਲ ਬਣਦਾ ਲਾਈਵ ਦੇ ਵਿੱਚ। ਦੱਬ ਕੇ ਸ਼ੇਅਰ ਕਰ ਦਿਓ ਬਈ ਲਾਈਵ ਨੂੰ। ਲਓ ਬਾਈ, ਤੇ ਜੱਗਾ ਵੀ ਆ ਗਿਆ, ਕਹਿੰਦੇ ਜੱਗਾ ਬੌਸ। ਬਸ ਬਈ ਬੋਲੀ ਸ਼ੁਰੂ ਹੋਣ ਵਾਲੀ ਆ। 30 ਤਰੀਕ ਆ ਬਈ ਅੱਜ। ਬਾਕੀ ਵੇਹਣੇ ਵੀ 30 ਦਸੰਬਰ ਹੋ ਗਈ ਅੱਜ, ਕੀ ਰੇਟ ਆਂਦਾ, ਕੀ ਮਾਹੌਲ ਬਣਦਾ। ਤੇ ਸਪੋਰਟ ਜ਼ਰੂਰ ਕਰਿਓ ਬਈ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਨਗ ਬਈ 2 3 4 5 6 7 8 9 ਤੇ 10 ਬਈ ਉਹੀ 10 ਨਗ ਫੇਰ ਹੋ ਗਿਆ ਅੱਜ। ਦੇਖਦੇ ਆ ਇਹਨਾਂ ਨਗਾਂ ਦਾ ਰੇਟ ਕਿੱਥੋਂ ਕੁ ਤਾਈਂ ਆਂਦਾ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਕਰੋ। ਵੇਹਣੇ ਵੀ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਕਿੱਥੋਂ ਕੁ ਤਾਈਂ ਰੇਟ ਆਂਦਾ। ਤੇ ਇੰਨੇ ਕੁ ਨਗ ਆਏ ਆ ਬਈ ਜੋ ਸਾਨੂੰ ਦਿਸ ਰਹੇ ਆ ਮੰਡੀ ਦੇ ਵਿੱਚ। ਬਾਕੀ ਉਹ ਪਰੇ ਆ ਗਿਆ ਬਈ 855 ਖੋਰ ਆ ਗਿਆ। ਬਾਕੀ ਬਈ ਵੇਹਣੇ ਕੀ ਮਾਹੌਲ ਬਣਦਾ ਅੱਜ। ਬਾਕੀ ਬਈ ਧੁੰਦ ਫੁੱਲ ਬਟਾ ਫੁੱਲ ਵੀ ਕਿਸਾਨ ਭਰਾਵੋ। ਤੇ ਲਓ ਬਈ ਲਾਈਕ ਸ਼ੇਅਰ ਕਮੈਂਟ ਕਿਸਾਨ ਭਰਾਵੋ ਜ਼ਰੂਰ ਕਰ ਦਿਓ। ਬਾਕੀ ਵੇਹਣੇ ਆ ਜਾਓ।
ਬਾਕੀ ਵੇਹਣਾ ਕਿਸਾਨ ਭਰਾਵੋ, ਆ ਜਾਓ, ਕੀ ਮਾਹੌਲ ਬਣਦਾ ਹੈਗਾ। ਆਹ ਨਗ ਦਾ, ਪਹਿਲੇ ਨਗ ਦਾ।
ਕਿਹਦੀ ਟਰਾਲੀ ਬਾਈ? ਅੰਦਰ ਦੀ, ਬਾਹਰ ਦੀ? ਐਂ ਨਿਕਲੂ ਸਾਰੀ।
ਹਾਂ, ਧਾੜ ਵਾਲੀ ਹੈ ਬਈ ਆ ਵੇਖ।
ਵਿੱਚ ਮਾੜੀ ਮੋਟੀ ਤਾਂ ਨਹੀਂ ਬਾਈ ਤੈਨੂੰ ਲੱਗੀ ਆ ਤੂੰ?
ਨਹੀਂ, ਮਾੜੀ ਮੋਟੀ ਤਾਂ ਹੈਗੀ ਹੈ।
ਬਾਈ, ਮਾੜੀ ਮੋਟੀ ਆਊਗੀ, ਬਾਹਰ ਦੀ ਤੂੜੀ ਆ। ਬੋਲੋ ਜੀ, 300 ਰੁਪਿਆ, 300 ਰੁਪਿਆ, 300, 10, 310 ਰੁਪਏ, 10 ਰੁਪਏ, 15 ਰੁਪਏ, 20 ਰੁਪਏ, 25, 30, 35, 40, 45, 350, 55, 60, 65, 70, 75, 375, 80, 380 ਬੋਲਾਂਗੇ ਨਾ? 85, 90, 390 ਬੋਲਦਾ ਕੋਈ? 390 ਰੁਪਏ ਕਿਹਦੀ ਟਰਾਲੀ ਵੀਰੇ?
ਲਓ ਜੀ, 300 ਤੇ 90 ਰੁਪਏ ਨਗ ਹੋ ਚੁੱਕਿਆ। ਬਾਕੀ ਬਾਈ ਜੀ ਅਗਲਾ ਨਗ ਵੇਹਣੇ ਕਿੱਥੋਂ ਕੁ ਤਾਈਂ ਜਾਂਦਾ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜ਼ਰੂਰ ਕਰ ਦਿਓ। ਬਾਕੀ ਆ ਨਗ ਦਾ ਰੇਟ ਵੇਹਣੇ ਕਿੱਥੋਂ ਕੁ ਤਾਈਂ ਜਾਊਗਾ ਤੇ ਕਿੱਥੋਂ ਕੁ ਤਾਈਂ ਨਹੀਂ ਜਾਂਦਾ। ਤੇ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜ ਰਹੇ ਆ, ਲਾਈਕ, ਸ਼ੇਅਰ, ਕਮੈਂਟ ਵੀ ਕਰਦੇ ਜਾਇਆ ਕਰੋ। ਆਹ ਨਗ ਦਾ ਰੇਟ ਵੇਹਣੇ ਕਿਸਾਨ ਭਰਾਵੋ, ਆ ਜਾਓ, ਕਿੱਥੋਂ ਕੁ ਤਾਈਂ ਜਾਊਗਾ ਅੱਜ।
ਕਿਹਦੀ ਟਰਾਲੀ ਵੀਰੇ? ਨਹੀਂ ਬਾਈ। ਹਾਂ ਵੀਰ, ਤੂੜੀ ਲਾ ਲਿਆ ਕਰ ਤੂੰ ਖੜੇ।
ਲਾ ਦਿੰਨੇ ਯਾਰ, ਗੱਲ ਨਹੀਂ ਹੁਣ ਕਰਦਾ।
ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ। 350, 350, 350, 350, 60, 70, 80, 90, 400, 10, 410 ਬੋਲਾਂਗੇ ਨਾ?
55 ਕਰ। 65, 75, 85, 95, 5 ਕਰ।
410 ਰੁਪਏ ਬਾਈ ਕਿਹਦੀ ਆ?
ਲਓ ਵੀ, 400 ਤੇ 10 ਰੁਪਏ। ਲਓ ਜੀ, ਦੂਜਾ ਨਗ 400 ਤੇ 10 ਰੁਪਏ ਹੋ ਗਿਆ। ਬਾਕੀ ਅੱਗੇ ਵੇਹਣੇ ਕਿਸਾਨ ਭਰਾ ਕੀ ਮਾਹੌਲ ਬਣਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਬਾਕੀ ਵੇਹਣੇ ਆ ਜਾਓ ਕੀ ਮਾਹੌਲ ਬਣੂਗਾ ਅੱਗੇ, ਕਿਹੜੇ ਨਗ ਆ। ਲਓ ਬਈ।
ਕਿਹਦੀ ਆ ਬਾਈ?
ਬਈ ਗਿੱਲੀ ਗੁੱਲੀ ਇਹੋ ਜੀ ਹੋਊਗੀ, ਐਂ ਹੋਊਗੀ। ਬੋਲੋ ਬਾਈ, ਬੋਲ ਬਾਈ, ਲੈਣੀ ਆ ਬੋਲੀ ਤਾਂ ਆਪਾਂ ਹੀ ਰੱਖਾਂਗੇ ਫਿਰ।
ਨਾ ਰੱਖੋ, ਰੱਖੋ ਕਿਉਂ ਹਾਂ, ਐ ਤਾਂ ਚਲੋ।
250 ਰੁਪਿਆ। 250 ਰੁਪਿਆ, 250, 60, ਹਾਂ ਬਈ, 60 ਰੁਪਏ, 65 ਰੁਪਏ, 70, 75, 80, 85, 90, 290 ਬੋਲਾਂਗੇ ਨਾ? 290 ਰੁਪਏ ਬਾਈ।
ਲਓ ਜੀ, 200 ਤੇ 90 ਰੁਪਏ ਬਈ ਇਹ ਨਗ ਹੋ ਰੇਟ ਹੋ ਚੁੱਕਿਆ 200 ਤੇ 90 ਉਹ ਨਗ ਦਾ। ਬਾਕੀ ਵੇਹਣੇ ਬਈ ਅੱਗੇ। ਲੋ ਬਈ, ਅੱਜ ਹੋਰ ਆਇਆ ਹਾ, ਅੱਗੇ ਹੋਰ ਬਾਈ ਲਿਆਉਂਦਾ ਹੁੰਦਾ, ਹੁਣ ਬਾਈ ਹੋਰ ਲਿਆਉਣ ਲੱਗ ਗਿਆ ਬਾਈ ਵੀਡੀਓ ਦੇਖ ਕੇ। ਇੱਕ ਨਗ ਬਾਈ ਹੋਰ ਆ ਗਿਆ। ਬਾਕੀ ਵੇਹਣੇ ਆ ਬਈ ਕੀ ਮਾਹੌਲ ਬਣਦਾ ਅਗਲੇ ਨਗ ਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜ਼ਰੂਰ ਕਰ ਦਿਆ ਕਰੋ, ਜੋ ਕਿਸਾਨ ਭਰਾ ਬਾਈ ਨਵੇਂ ਆ, ਤੇ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਬਾਕੀ ਵੇਹਣੇ ਆ ਬਈ ਆਹ ਨਗ ਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ, ਕਿੱਥੋਂ ਕੁ ਤਾਈਂ ਨਹੀਂ ਜਾਂਦਾ ਹੈਗਾ। ਲਓ ਬਈ ਆ ਜਾਓ।
ਕਿਹਦੀ ਆ ਬਾਈ? ਪੱਥਰੇ ਨਹੀਂ ਵੀਰੇ। ਇੱਥੋਂ ਜਾ ਵੜਿਆ ਭਰਾਵਾ, ਤੇ ਚੱਲ ਚੱਲ। ਹਾਂ, ਅੰਦਰ ਦੀ ਬਾਈ।
ਬਾਹਰ ਦੀ ਉਹ ਹੈ, ਇਹ ਜੀ ਸਾਰੀ ਤਰਪਾਲ ਵਾਲੀ ਹੈ, ਮੋਟੇ ਵਾਲੀ।
ਬਾਈ ਤੂੜੀ ਬਾਹਰ ਦੀ ਹੈ, ਇਹਦੇ ਨਾਲ ਦੀ ਬੋਲੋ। 350 ਯਾਰ, 350, 55, 60, 65, 70, 70 ਰੁਪਏ, 370 ਰੁਪਏ, 75, 80, 380 ਰੁਪਏ, 85, 90, 95, 395 ਬੋਲਾਂਗੇ ਨਾ? 395 ਰੁਪਏ ਬਾਈ ਜੀ।
ਲੋ ਜੀ, 300 ਤੇ 95 ਰੁਪਏ ਬਈ ਨਗ ਦਾ ਰੇਟ ਹੋ ਚੁੱਕਿਆ। ਬਾਕੀ ਵੇਹਣੇ ਅੱਗੇ ਕਿਸਾਨ ਭਰਾਵੋ ਕਿੱਥੋਂ ਕੁ ਤੱਕਰ ਜਾਂਦਾ ਰੇਟ ਵੇਹਣੇ ਆ ਬਈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਸਿਰਾ ਬਈ, ਕੀ ਮਾਹੌਲ ਬਣਦਾ। ਬਾਕੀ ਆਹ ਨਗ ਦਾ ਵੇਹਣੇ ਆ ਕਿਸਾਨ ਭਰਾਵੋ, ਵੀਡੀਓ ਨੂੰ ਦੱਬ ਕੇ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਬਈ। ਬਾਕੀ ਆਹ ਨਗ ਦਾ ਰੇਟ ਵੇਹਣੇ ਕਿੱਥੋਂ ਕੁ ਤਾਈਂ ਜਾਂਦਾ ਗਾ। ਤੇ ਆ ਜਾਓ ਬਈ, ਜੋ ਕਿਸਾਨ ਭਰਾ ਨਵੇਂ ਜੁੜ ਰਹੇ ਆ, ਲਾਈਕ ਸ਼ੇਅਰ ਕਮੈਂਟ ਬਾਈ ਜੀ ਜ਼ਰੂਰ ਕਰ ਦਿਆ ਕਰੋ। ਬਾਕੀ ਬਾਈ ਜੀ ਵੇਹਣੇ ਆ, ਆ ਜਾਓ। ਲੋ ਬਾਈ ਜੀ ਵੇਹਣੇ ਆ, ਕਮੈਂਟ ਕਰਕੇ ਬਾਈ ਜ਼ਰੂਰ ਦੱਸਿਆ ਕਰੋ ਤੁਹਾਡੇ ਏਰੀਏ ਦੇ ਵਿੱਚ ਤੂੜੀ ਦਾ ਕੀ ਰੇਟ ਚੱਲ ਰਿਹਾ। ਟੌਪ ਦਾ ਰੇਟ ਕਿਸਾਨ ਭਰਾਵੋ ਤੁਹਾਡੇ ਏਰੀਏ ਦੇ ਵਿੱਚ ਕੀ ਚੱਲ ਰਿਹਾ, ਮੈਨੂੰ ਕਮੈਂਟ ਕਰਕੇ ਬਾਈ ਜ਼ਰੂਰ ਦੱਸਿਆ ਕਰੋ। ਕਮੈਂਟ ਨਹੀਂ ਕਰਦੇ ਕਿਸਾਨ ਭਰਾ, ਗੱਲ ਨਹੀਂ ਬਣਦੀ ਬਾਈ, ਕਮੈਂਟ ਕਰਿਆ ਕਰੋ।
ਬਾਕੀ ਅੱਗੇ ਵੇਹਣੇ ਆ ਜਾਓ ਬਈ। ਲਓ ਬਈ, ਲਓ ਬਈ, ਲੋ ਵੀ ਉਧਰ ਮਾਹੌਲ ਸ਼ਾਲ ਪੂਰਾ ਬਣਿਆ ਵਾ। ਬਾਕੀ ਵੀ ਅੱਗੇ ਵੇਹਣੇ ਆ ਜਾਓ। ਵੀਡੀਓ ਨੂੰ ਦੱਬ ਕੇ ਸ਼ੇਅਰ ਬਈ ਜ਼ਰੂਰ ਕਰਿਆ ਕਰੋ, ਸ਼ੇਅਰ ਨਹੀਂ ਕਰਦੇ, ਲਾਈਕ ਵੀ ਕਰਿਆ ਕਰੋ ਬਈ।
ਕਿਹਦੀ ਹੈ ਬਾਈ ਗੱਡੀ? ਇਹ ਤਾਂ ਕੱਲ ਵਾਲੀ ਲੱਗਦੀ ਆ।
ਤੂੜੀ ਦੀ।
ਲਿਆ ਕੇ ਪੁੱਛ ਲੈਣੇ ਜੇ ਚੱਲਦਾ। ਕੱਲ ਵੀ ਆਏ ਸੀ ਇੱਥੋਂ ਬੋਲੀ ਕਰ ਦਨੇ ਭਾਈਵਾਲ ਆ ਬਾਈ ਬੋਲੋ।
ਹੈਂ।
ਚੱਲੂਗੀ? ਬੋਲਦਾ ਬਾਈ ਇਹ ਤੇ ਕੋਈ ਕੱਲ ਤਾਂ 150 ਲੱਗ ਗਿਆ ਸੀ। 150 ਲਾਇਆ ਸੀ। ਨਹੀਂ ਦਿੱਤੀ ਉਹਨੇ। ਉਹਨੂੰ ਹੈ।
ਲੋ ਵੀ ਅੱਗੇ ਵੇਹਣੇ ਆ।
ਕਿਹਦੀ ਆ ਬਾਈ ਟਰਾਲੀ? ਅੰਦਰਲੀ ਤੂੜੀ 5 ਵਜੇ ਜਾਏਗਾ। ਜਾਵੜਾਂਗੇ ਜੀ ਤੁਸੀਂ। ਕੱਲ ਵੀ ਗਏ ਸੀ। ਗਏ ਸੀ। ਕਿੰਨਾ ਕਰਾ ਲਿਆ ਸੀ? 300 ਹੀ ਆ ਬਾਈ, ਆ ਜਾ।
ਹਾਂ, ਉਹਨੂੰ ਵੀ ਕਿਹਾ ਸੀ ਵੀ ਪੁੱਛ ਲੈ ਜਿੱਥੇ।
ਉਹ ਆਖਿਆ ਸੀ ਨਹੀਂ, ਉਹ ਖਾਲੀ ਨਹੀਂ ਨਾ ਤੂੜੀ, ਇਹ ਤੂੜੀ ਆ। ਬੋਲੋ ਜੀ।
ਢਿੱਲੋਂ ਸਾਹਿਬ।
ਕੀ ਹਾਲ ਹੈ ਜੀ? ਠੀਕ ਠਾਕ?
ਕਿਵੇਂ ਕਿਤਨੇ ਲੱਗ ਪਿਆ?
ਹਾਂ, ਬੋਲ ਬਾਈ ਹੁਣ।
ਬਾਹਰ ਦੀ ਆ।
ਨਹੀਂ ਨਹੀਂ, ਅੰਦਰਲੀ ਅੰਦਰ ਦੀ ਆ ਬਾਈ। ਅੰਦਰ।
ਬੋਲ ਬੋਲ ਲਾ ਲੈ ਜਾਂਗੇ।
300 ਰੁਪਿਆ, 300 ਰੁਪਿਆ, ਪੰਜ ਕਿਹੜਾ ਸੀ?
ਚਲ ਕੋਈ ਉਹ ਤੂੰ ਬੋਲੀ ਜਾ, ਆਵਾਜ਼ ਆ ਗਈ ਤਾਂ ਆਵਾਜ਼ ਆ ਜਾਵੇ, ਆਵਾਜ਼ ਆ ਗਈ ਤੇ ਚੱਲ।
ਆਵਾਜ਼ ਤਾਂ ਆਈ ਸੀ, ਮੈਂ ਕਿਹਾ ਬੋਲ ਲੈ ਵੀ। 10 ਰੁਪਏ, 15, 20, 25, 30, 35, 40, 45, 350, 54, 355 ਬੋਲਾਂਗੇ ਨਾ, 60, 65, 70, 375, 80, 85, 90, 95, 400, 400 ਬੋਲਾਂਗੇ ਨਾ, 400 ਰੁਪਏ ਬਾਈ। ਕਿੱਥੇ ਚਲੇ ਜਾਣੀ ਹੈ?
ਲੋ ਬਈ 400 ਰੁਪਿਆ ਨਗ ਦਾ ਰੇਟ ਹੋ ਚੁੱਕਿਆ। 400 ਰੁਪਿਆ ਬਈ ਰੇਟ ਹੋ ਗਿਆ ਨਗ ਦਾ। ਬਾਕੀ ਅੱਗੇ ਵੇਹਣੇ ਆ ਜਾਓ ਬਈ। ਆਹ ਨਗ ਖੜੇ, 1, 2, 3, 4, 5 ਨਗ ਖੜੇ ਵੀ। ਇਹਨਾਂ ਪੰਜਾਂ ਨਗਾਂ ਦਾ ਵੇਹਣੇ ਆ। ਲਾਈਵ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਬਾਈ ਜੀ ਕਰੀ ਚੱਲਿਆ ਕਰੋ। ਬਾਕੀ ਵੇਹਣੇ ਆ ਵੀ ਕੀ ਮਾਹੌਲ ਬਣਦਾ ਕੋਟਕਪੂਰਾ ਦੀ ਮੰਡੀ ਦੇ ਵਿੱਚ ਅੱਜ ਤੂੜੀ ਦੀ ਬੋਲੀ ਤੇ। ਲੋ ਬਈ, ਲੋ ਬਈ, ਲਾਈਕ, ਸ਼ੇਅਰ, ਕਮੈਂਟ ਬਾਈ ਜ਼ਰੂਰ ਕਰ ਦਿਆ ਕਰੋ। ਬਾਕੀ ਵੇਹਣੇ ਆ ਕਿਸਾਨ ਭਰਾਵੋ ਕਿੱਥੋਂ ਕੁ ਤੱਕ ਰੇਟ ਜਾਂਦਾ।
ਪੂਰੀ ਬਾਹਰ ਦੀ ਆ ਦੇ ਨਾਲ ਦੀ ਬਾਈ।
ਮਾੜਾ ਮੋਟਾ ਹੋ ਸਕਦਾ।
ਹੈ ਜੀ। 300, 300, 5, 10, 15, 20, 25, 30, 35, 40, 45, 350, 55, 60, 65, 70, 370, 75, 80, 90, 95, 400, 5, 10, 410 ਰੁਪਏ ਬੋਲਾਂਗੇ ਨਾ? 15, 415 ਬੋਲਦਾ ਕੋਈ? 415 ਬਾਈ ਜੀ।
ਲਓ ਜੀ, 400 ਤੇ 15 ਰੁਪਏ ਬਾਈ ਜੀ ਇਹ ਟਰਾਲੀ ਦਾ ਰੇਟ ਹੋ ਚੁੱਕਿਆ। ਬਾਕੀ ਅੱਗੇ ਵੇਣਾ ਬਾਈ ਜੀ, ਆ ਜਾਓ। ਵੀਡੀਓ ਨੂੰ ਦੱਬ ਕੇ ਸ਼ੇਅਰ ਬਾਈ ਜ਼ਰੂਰ ਕਰ ਦਿਓ ਜੀ। ਅੱਗੇ ਕੀ ਰੇਟ ਆਂਦਾ, ਤੇ ਲਾਈਵ ਨੂੰ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਜੀ। ਲਓ ਜੀ, ਵੇਹਣੇ ਆ ਜਾਓ ਅੱਗੇ ਕੀ ਰੇਟ ਆਂਦਾ, ਕਿੰਨੇ ਨਗ ਆ। ਲਓ ਜੀ, ਬਾਕੀ ਆ ਜਾਓ ਜੀ, ਆਹ ਨਗ ਰਹਿ ਗਏ ਕਿਸਾਨ ਭਰਾਵੋ।
ਲੈ ਲਾਂਗੇ ਤੂੜੀ ਤਾਂ ਆਪਾਂ।
ਇਹਦੀ ਆ, ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਜੀ। 350 ਰੁਪਿਆ, 350, 350। ਬਾਈ ਪੰਜ ਨਹੀਂ ਜਾਏਗਾ? ਨਹੀਂ ਜਾਣਾ ਬਾਈ। 350, 55, 60, 65, 70, 75, 80, 85, 90, 95, 395 ਬੋਲਾਂਗੇ ਨਾ? 395।
ਲਓ ਜੀ, 300 ਤੇ 95 ਰੁਪਏ ਨਗ ਦਾ ਰੇਟ ਹੋ ਚੁੱਕਿਆ। ਬਾਕੀ ਅੱਗੇ ਵੇਹਣਾ ਕਿਸਾਨ ਭਰਾਵੋ, ਆ ਜਾਓ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਬਈ। 1, 2, 3, 4, 5, 6, 7, 8, ਅੱਠਾਂ ਕੁ ਨਗਾਂ ਦੀ ਬੋਲੀ ਹੋ ਗਈ ਆ ਤੇ ਤਿੰਨ ਕੁ ਨਗ ਰਹਿ ਗਏ ਆ। 11 ਕੁ ਨਗ ਆਏ ਸੀ ਵੀ। ਬਾਕੀ ਅੱਜ ਵੇਹਣੇ ਇਹਨਾਂ ਦਾ ਕਿੱਥੋਂ ਕੁ ਤਾਈਂ ਕਿਸਾਨ ਭਰਾਵੋ ਰੇਟ ਜਾਂਦਾ। ਜੋ ਕਿਸਾਨ ਭਰਾ ਆਪਣੇ ਨਾਲ YouTube ਤੇ ਜੁੜ ਰਹੇ ਆ, ਲਾਈਕ ਕਮੈਂਟ ਕਰਨਾ ਬਾਈ ਜੀ ਨਾ ਭੁੱਲਿਆ ਕਰੋ। ਬਾਕੀ ਵੇਹਣੇ ਆ ਜਾਓ।
ਆਏਗਾ, ਆ ਜਾ ਫਿਰ। ਬੋਲੋ ਬਾਈ। 250 ਰੁਪਿਆ, 250, 250, 55, 60, 65, 70, 75, 80, 85, 90, 95, 300, 5, 305, 10, 315, 25, 35, 40, 45, 345। ਬੋਲਣਾ ਕਿ ਨਹੀਂ? ਲੈ ਬਾਈ, 345 ਕਿੱਧਰ ਗਿਆ?
ਹਲੋ ਜੀ।
ਹਾਂ, ਕਿੱਧਰ ਗਿਆ?
ਲਓ ਜੀ, 345 ਰੁਪਏ ਨਗ ਦਾ ਰੇਟ ਹੋ ਚੁੱਕਿਆ ਜੀ। ਬਾਕੀ ਅੱਗੇ ਵੇਹਣੇ ਆ ਜੋ ਕੀ ਮਾਹੌਲ ਬਣਦਾ। 345 ਰੁਪਏ ਨਗ ਦਾ ਰੇਟ ਹੋ ਚੁੱਕਿਆ। ਬਾਕੀ ਦੋ ਕੁ ਨਗ ਰਹਿ ਗਿਆ, ਵੇਹਣੇ ਆ ਬਈ ਕੀ ਰੇਟ ਜਾਂਦਾ। ਆ ਜਾਓ ਬਈ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਬਾਈ ਜੀ ਜ਼ਰੂਰ ਕਰ ਦਿਓ ਤੇ ਬਾਕੀ ਵੇਹਣੇ ਆ ਜਾਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ। ਵੇਹਣੇ ਆ ਤਾਂ ਕਿੱਥੋਂ ਕੁ ਤੱਕ ਰੇਟ ਜਾਂਦਾ। ਸੁਨੇਹਾ ਦੇ ਜੋ ਘਰੇ। ਹਾਂ, ਲਓ ਬਈ, ਆਹ ਨਗ ਵੇਹਣੇ ਕਿੱਥੋਂ ਕੁ ਤਾਈਂ ਜਾਂਦਾ।
ਕੀ ਆ ਬਾਈ? 350 ਰੁਪਿਆ, 350 ਬਾਈ। ਪੰਜ ਨਹੀਂ ਜਾਏਗਾ?
ਹੈਲੋ ਬਾਈ, ਪੰਜ ਨਹੀਂ ਜਾਵੇਗਾ।
300 ਰੁਪਿਆ ਕਿਰਾਇਆ ਬਾਈ, 300 ਰੁਪਿਆ ਕਿਰਾਇਆ। ਜੇ ਜਾਏਗਾ ਤਾਂ ਬੋਲੇ, ਨਹੀਂ ਤਾਂ ਨਾ ਬੋਲੇ। ਨਹੀਂ ਜਾਂਦਾ ਬਾਈ। 350 ਰੁਪਿਆ, 350, 350। ਬੋਲਣਾ ਕਿ ਨਹੀਂ?
55 ਕਰ, 70, 80, 90, 100, 400 ਕਰ, 10 ਕਰ, 20 ਕਰ, 30 ਕਰ, 40 ਕਰ, 50 ਕਰ।
55, 60, 70, 75, 80, 85, 90, 95, 400, 5, 10, 15, 20, 25, 30, 35, 40, 45, 450। ਬੋਲਣਾ ਕਿ ਨਹੀਂ? 450 ਬਾਈ ਜੀ।
ਲਓ ਬਈ, 450 ਰੁਪਈਆ ਨਗ ਦਾ ਰੇਟ ਹੋ ਚੁੱਕਿਆ। ਬਾਕੀ ਅੱਗੇ ਵੇਹਣਾ ਕਿਸਾਨ ਭਰਾਵੋ, ਆ ਜਾਓ, ਅਗਲੇ ਨਗਾਂ ਦਾ ਕਿੱਥੋਂ ਕੁ ਤੱਕ ਰੇਟ ਜਾਂਦਾ। ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਬਾਈ। ਇੱਕ ਨਗ ਹੀ ਰਹਿ ਗਿਆ, ਇਹ ਇੱਕ ਨਗ ਦਾ ਹੀ ਰੇਟ ਵੇਹਣਾ ਕਿੱਥੋਂ ਕੁ ਤਾਈਂ ਜਾਊਗਾ। 1, 2, 3, 4, 5। ਤੇ ਬਈ ਇਸ ਨਗ ਦਾ ਰੇਟ ਵੇਹਣਾ ਕਿੱਥੋਂ ਕੁ ਤਾਈਂ ਜਾਂਦਾ, ਆ ਜਾਓ।
ਲੋ ਵੀ ਵੇਹਣੇ ਆ ਨਗ ਦਾ ਕਿੱਥੋਂ ਕਿਤੇ ਰੇਟ ਆਂਦਾ ਲਾਸਟ ਨਗ।
ਆਪਣੀ ਹੈ।
ਬਾਹਰ ਦੀ ਆ, ਤੂੜੀ ਸੁੱਕੀ ਆ।
ਹੈਂ? ਤੂੜੀ ਲਾ ਦੂ, ਕੌਣ ਗਿਆ? ਕਿੰਨਾ ਹੈਗਾ ਬੰਦਾ ਕੋਈ?
ਉਹ ਲੱਗਿਆ ਇੱਥੇ। ਇਹਨੂੰ ਲੈ ਜਾਓ ਫਿਰ ਆਦੇ ਡੈਡੀ ਨੂੰ।